ਨਮਸਕਾਰ, ਤੁਸੀਂ ਦੇਖ ਰਹੇ ਹੋ Jan Hetaishi ਤੇ ਅੱਜ ਦੀ ਵੱਡੀ ਖਬਰ ਨਿਕਲ ਕੇ ਆ ਰਹੀ ਹੈ ਲੁਧਿਆਣੇ ਸ਼ਹਿਰ ਚੋਂ। ਜੀ ਹਾਂ, ਲੁਧਿਆਣੇ ਸ਼ਹਿਰ 'ਚ ਹੋਲੀ ਵਾਲੇ ਦਿਨ ਜਿੱਥੇ ਇੱਕ ਪਾਸੇ ਲੋਕੀ ਹਸੀ ਖੁਸ਼ੀ ਰਲ ਮਿਲ ਕੇ ਆਪਣਾ ਤਿਉਹਾਰ ਮਨਾ ਰਹੇ ਹਨ, ਆਪਣੇ ਲੋਕਾਂ ਦੇ ਨਾਲ ਇੰਜੋਏ ਕਰ ਰਹੇ ਹਨ, ਤੇ ਦੂਜੇ ਪਾਸੇ ਹੀ ਇੱਕ ਮੰਦਭਾਗੀ ਘਟਨਾ ਵੀ ਨਿਕਲ ਕੇ ਆ ਰਹੀ ਹੈ, ਜਿਸ 'ਚ ਸਾਨੂੰ ਦੇਖਣ ਨੂੰ ਮਿਲ ਰਿਹਾ ਹੈ ਕਿ ਦੋ ਗੁੱਟਾਂ 'ਚ ਬੜੇ ਜ਼ੋਰਦਾਰ ਲੜਾਈ ਹੋਈ ਹੈ। ਜੀ ਹਾਂ, ਇਹ ਘਟਨਾ ਲੁਧਿਆਣੇ ਦੇ ਇੰਡਸਟਰੀਅਲ ਏਰੀਆ 'ਚੋਂ ਨਿਕਲ ਕੇ ਆ ਰਹੀ ਹੈ। ਜਿਵੇਂ ਤਸਵੀਰਾਂ 'ਚ ਵੀ ਤੁਸੀਂ ਦੇਖੋਗੇ ਕਿ ਕਿਵੇਂ ਆਪਸ 'ਚ ਲੜ ਰਹੇ ਨੇ, ਪਰ ਇਹ ਲੜਾਈ ਕਿਉਂ ਹੋਈ, ਕਿਹਦੇ ਕਰਕੇ ਹੋਈ, ਕਦੋਂ ਸ਼ੁਰੂ ਹੋਈ, ਇਹ ਸਭ ਦੀ ਕੋਈ ਪੁਸ਼ਟੀ ਹਜੇ ਤੱਕ ਨਹੀਂ ਕੀਤੀ ਗਈ। ਅੱਗੇ ਸੁਣੋ ਪੁਲਿਸ ਤੇ ਲੋਕਾਂ ਦਾ ਇਸ ਘਟਨਾ ਦੇ ਉੱਤੇ ਕੀ ਬਿਆਨ ਸੀ। ਨਮਸਕਾਰ।
ਕੀ ਮਾਮਲਾ ਵਾ, ਹਾਲੇ ਤੱਕ ਕੀ ਜਾਣਕਾਰੀ ਸਾਹਮਣੇ ਆਈ ਹੈ ਜੋ ਟਕਰਾਅ ਹੋਇਆ?
ਇੱਦਾਂ ਹੈ ਕਿ ਮੈਨੂੰ ਤਾਂ ਹੁਣੀ ਘੰਟਾ ਕੁ ਪਹਿਲਾਂ ਪਤਾ ਲੱਗਿਆ ਕਿ ਵੀ ਇੱਥੇ ਅੱਜ ਦੁਪਹਿਰੇ ਜਦ ਜੁਮੇ ਦੀ ਨਮਾਜ਼ ਹੋਈ, ਉਹਦੇ ਬਾਅਦ ਵੀ ਜਿਹੜੇ ਇੱਧਰ ਕੋਈ 15-20 ਬੰਦੇ ਜਿਹੜੇ ਮੇਨ ਆ ਇੱਥੇ, ਜਿਹੜੇ ਦੋ ਨੰਬਰ ਦਾ ਕੰਮ ਵੀ ਕਰਦੇ ਆ, ਨਾਲ ਚਿੱਟੇ ਚੁੱਟੇ ਦਾ ਵੀ, ਉਹਨਾਂ ਨੇ ਨਮਾਜ਼ ਦੇ ਟਾਈਮ ਆ ਕੇ ਮੁਸਲਮਾਨਾਂ ਦੇ ਉੱਤੇ ਪਥਰਾਓ ਕਰਨਾ ਸ਼ੁਰੂ ਕੀਤਾ ਨਮਾਜ਼ ਪੜ੍ਹਦਿਆਂ ਦੇ। ਤੇ ਉਹਦੇ ਬਾਅਦ ਇਹਨਾਂ ਨੇ ਪੁਲਿਸ ਨੂੰ ਜੋ ਕਿਹਾ ਤੇ ਪੁਲਿਸ ਆਈ ਜਾਂ ਇਹਨਾਂ ਨੂੰ ਅੰਦਰ ਕੀਤਾ, ਉਹਨਾਂ ਨੂੰ ਕੀਤਾ। ਮਗਰ ਉਹਦੇ ਬਾਅਦ ਜਦੋਂ ਅਸਰ ਦੀ ਨਮਾਜ਼ ਹੋਣ ਲੱਗੀ ਤੇ ਉਹਨਾਂ ਨੇ ਪੂਰਾ ਤਾਂਡਵ ਕਰਨਾ ਸ਼ੁਰੂ ਕਰਤਾ। ਇੱਥੇ ਉਹਨਾਂ ਨੇ ਪੁਲਿਸ ਨਹੀਂ ਛੱਡੀ, ਪੁਲਿਸ ਦੀਆਂ ਗੱਡੀਆਂ ਨਹੀਂ ਛੱਡੀਆਂ। ਤੇ ਇਸ ਤਰ੍ਹਾਂ ਬੁਰੀ ਤਰ੍ਹਾਂ ਉਹਨਾਂ ਨੇ ਹਮਲੇ ਕੀਤੇ ਆ ਕਿ ਵਿੱਚ, ਕਿਉਂਕਿ ਮੇਰੀ ਐਸਪੀ, ਏਡੀਸੀਪੀ 4 ਨਾਲ ਗੱਲ ਹੋਈ, ਕਹਿੰਦੇ ਜੀ ਮੇਰੇ ਤੇ ਵੀ ਪਥਰਾਓ ਹੋਇਆ, ਐਸਐਚਓ ਤੇ ਵੀ ਪਥਰਾਓ ਹੋਇਆ, ਉਹਨਾਂ ਦੀ ਗੱਡੀਆਂ ਤੇ ਵੀ ਪਥਰਾਓ ਹੋਇਆ। ਤੁਸੀਂ ਇਹ ਸਮਝ ਲਓ ਕਿ ਪੁਲਿਸ ਜਿਹੜੀ ਆ ਬੌਣਾ ਸਾਬਤ ਹੋ ਰਹੀ ਹੈ ਐਸੇ ਗੁੰਡਿਆਂ ਦੇ ਸਾਹਮਣੇ।
ਭਾਈਚਾਰਾ ਖਰਾਬ ਕਰਨ ਦੀ ਕੋਸ਼ਿਸ਼
ਦੇਖੋ, ਮੈਂ ਤੁਹਾਨੂੰ ਦੱਸ ਰਿਹਾ ਕਿ ਅੱਜ ਪੂਰੇ ਪੰਜਾਬ ਦੇ ਵਿੱਚ ਜਿਸ ਤਰ੍ਹਾਂ, ਕਿਉਂਕਿ ਅਸੀਂ ਪਰਸੋਂ ਡੀਜੀਪੀ ਪੰਜਾਬ ਨੂੰ ਇੱਕ ਲੈਟਰ ਲਿਖ ਕੇ ਕਿਹਾ ਸੀਗਾ ਕਿ ਵੀ ਇੱਦਾਂ ਇੱਦਾਂ ਸਾਨੂੰ ਹੈ ਕਿ ਅੰਦੇਸ਼ਾ ਕਿ ਕੁਛ ਨਾ ਕੁਛ ਹੋ ਸਕਦਾ, ਇਸ ਕਰਕੇ ਤੁਸੀਂ ਸਾਰੀਆਂ ਮਸਜਿਦਾਂ ਦੀ ਸਿਕਿਉਰਿਟੀ ਜਿਹੜੀ ਹੈ ਉਹ ਤੁਸੀਂ ਸਾਨੂੰ ਯਕੀਨੀ ਬਣਾਓ। ਤੇ ਡੀਜੀਪੀ ਪੰਜਾਬ ਵੱਲੋਂ ਇੱਕ ਬਕਾਇਦਾ ਪੂਰੇ ਪੰਜਾਬ ਦੇ ਐਸਐਸਪੀ, ਡੀਆਈਜੀ ਔਰ ਸੀਪੀਜ਼ ਨੂੰ ਇੱਕ ਲੈਟਰ ਜਿਹੜਾ ਬਕਾਇਦਾ ਇਸ਼ੂ ਕੀਤਾ ਗਿਆ। ਉਹਦੇ ਬਾਅਦ ਕੱਲ੍ਹ ਸਵੇਰੇ ਫਿਰ ਮੈਨੂੰ ਡੀਜੀਪੀ ਆਫਿਸ ਨਾਲ ਮੇਰੀ ਗੱਲ ਹੋਈ ਤੇ ਉਹਨਾਂ ਨੇ ਦੱਸਿਆ ਕਿ ਕੱਲ੍ਹ ਸਾਰਿਆਂ ਨੂੰ ਸਵੇਰੇ ਵੀ ਡੀਜੀ ਸਾਹਿਬ ਨੇ ਇਸ ਅਕੋਰਡਿੰਗ ਬਰੀਫ ਕਰ ਦਿੱਤਾ ਸੀ ਕਿ ਵੀ ਅਗਰ ਕੋਈ ਸ਼ਰਾਰਤੀ ਅਨਸਰ ਜਿਹੜਾ ਹੈ, ਅਗਰ ਕੋਈ ਸ਼ਰਾਰਤ ਕਰੇ ਤੇ ਉੱਤੇ ਇਮੀਡੀਏਟ ਐਕਸ਼ਨ ਲਓ। ਮਗਰ ਆਹ ਜਿਹੜੀ ਗੁੰਡਾਗਰਦੀ ਹੋਈ ਹੈ, ਬੜੀ ਅਫਸੋਸਨਾਕ ਹੈ। ਲੁਧਿਆਣਾ ਜਿਹੜਾ ਅੱਜ ਤੱਕ ਹਮੇਸ਼ਾ ਆਪਸੀ ਭਾਈਚਾਰੇ ਦਾ ਪੈਗਾਮ ਦਿੰਦਾ ਹੈ। ਅੱਜ ਸਾਰੀਆਂ ਮਸਜਿਦਾਂ ਤੇ ਜਿਹੜੀਆਂ ਸ਼ਹਿਰ ਦੇ ਵਿੱਚ, ਜਿੱਦਾਂ ਸੂਫੀਆ ਬਾਗ, ਸੂਫੀਆ ਮਸਜਿਦ, ਉੱਥੇ ਇੰਨੀ ਦੁਨੀਆ ਹੁੰਦੀ, ਜਾਮਾ ਮਸਜਿਦ ਆ, ਜਿੰਨੀਆਂ ਬੜੀਆਂ ਮਸਜਿਦਾਂ, ਉੱਥੇ ਤਾਂ ਕੁਝ ਨਹੀਂ ਹੋਇਆ। ਮਗਰ ਇੱਥੇ ਜਿੰਨੇ ਦੋ ਨੰਬਰ ਦੇ ਜਿਹੜੇ ਨਸ਼ੇ ਵੇਚਣ ਵਾਲੇ ਸਾਰੇ ਇੱਥੇ ਰਹਿੰਦੇ ਆ, ਉਹਨਾਂ ਨੇ ਪੀ ਕੇ ਸ਼ਰਾਬਾਂ ਤੇ ਨਸ਼ੇ ਕਰਕੇ ਜੋ ਮਸਜਿਦਾਂ ਤੇ ਹਮਲਾ ਕੀਤਾ, ਇਸ ਕੀ ਬਿਲਕੁਲ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਊ।
ਐਕਸ਼ਨ ਕੀ ਹੋਣ ਜਾ
ਦੇਖੋ, ਅਫਸਰ ਹੁਣ ਸਰਚ ਕਰ ਰਹੇ ਆ। ਅੱਗੇ ਜੋ ਸਾਡੇ ਇੱਥੇ ਮਸਜਿਦ ਦੇ ਪ੍ਰਧਾਨ ਆ, ਉਹ ਵੀ ਫੱਟੜ ਹੋਏ ਆ, ਉਹਨਾਂ ਦੇ ਵੀ ਸੱਟ ਵੱਜੀ ਆ। ਇਹ ਜਿਹੜੇ ਮੌਕੇ ਤੇ ਆ, ਜੋ ਇਹ ਜਿੱਦਾਂ ਇਹ ਸੈਟੀਸਫਾਈ ਹੋਣਗੇ, ਅਸੀਂ ਉੱਦਾਂ ਸੈਟੀਸਫਾਈ ਹੋਵਾਂਗੇ ਬਸ।
ਬੜਾ ਅੰਦੇਸ਼ਾ ਸੀ ਕਿਉਂਕਿ ਜੋ ਨੈਸ਼ਨਲ ਮੀਡੀਆ ਤੇ ਜੋ ਚੱਲ ਰਿਹਾ ਜੀ, ਉਹ ਇੱਕ ਨਫ਼ਰਤ ਦਾ ਬੀਜ ਐਸਾ ਬੋਇਆ ਜਾ ਰਿਹਾ, ਉਹਨੂੰ ਧਿਆਨ ਚ ਰੱਖ ਕੇ, ਕਿਉਂਕਿ ਪੰਜਾਬ ਦੀ ਫਿਤਰਤ 'ਚ ਨਫ਼ਰਤ ਨਹੀਂ ਹੈ, ਪੰਜਾਬ ਦੀ ਫਿਤਰਤ 'ਚ ਪਿਆਰ ਹੈ, ਇਹ ਆਪਸੀ ਭਾਈਚਾਰਾ ਹੈ। ਅਸੀਂ ਉਹਦੇ ਬਾਰੇ ਇਸੀ ਕਰਕੇ ਡੀਜੀ ਪੰਜਾਬ ਨੂੰ ਲਿਖਿਆ ਸੀ ਕਿ ਵੀ ਸਾਨੂੰ ਖਦਸ਼ਾ ਹੈ ਕੋਈ ਸ਼ਰਾਰਤੀ ਲੋਕ ਕਿ ਨਮਾਜ਼ ਦੇ ਟਾਈਮ ਇਹ ਹੋਲੀ ਦਾ ਆੜ ਲੈ ਕੇ ਕੋਈ ਸ਼ਰਾਰਤ ਨਾ ਕਰ ਦੇਣ। ਔਰ ਡੀਜੀ ਪੰਜਾਬ ਨੇ, ਅਸੀਂ ਉਹਨਾਂ ਦੇ ਥੈਂਕਫੁਲ ਵੀ ਇਸ ਗੱਲ ਲਈ ਕਿ ਉਹਨਾਂ ਨੇ ਇਮੀਡੀਏਟ ਇਸ ਗੱਲ ਤੇ ਐਕਸ਼ਨ ਲੈਂਦੇ ਹੋਏ ਪੂਰੇ ਪੰਜਾਬ ਦੇ ਸੀਪੀਸ, ਐਸਐਸਪੀ ਔਰ ਡੀਆਈਜੀਸ ਨੂੰ ਇੱਕ ਬਕਾਇਦਾ ਲੈਟਰ ਆਫੀਸ਼ੀਅਲੀ ਜਾਰੀ ਕੀਤਾ ਕਿ ਇਹਨੂੰ ਪੂਰਾ ਸਿਕਿਉਰਿਟੀ ਜਿਹੜੀ ਆ ਅਰੇਂਜ ਕੀਤੀ ਜਾਣ। ਔਰ ਕੱਲ ਉਹਨਾਂ ਨੇ ਆਪਣੀ ਸਾਰੇ ਨੂੰ ਉੱਦਾਂ ਵੀ ਬਰੀਫ ਕੀਤਾ, ਮਗਰ ਉਹਦੇ ਬਾਵਜੂਦ ਵੀ ਇਹ ਹੋ ਜਾਣਾ ਬੜੀ ਸ਼ਰਮ ਦੀ ਗੱਲ ਹੈ ਔਰ ਲੁਧਿਆਣੇ ਦੇ ਲਈ, ਕਿਉਂਕਿ ਲੁਧਿਆਣਾ ਉਹ ਸ਼ਹਿਰ ਹੈ ਕਿ ਜਿੱਥੇ ਅੱਜ ਤੱਕ ਇਦਾਂ ਦੇ ਇਨਸੀਡੈਂਟ ਹੁੰਦੇ ਨਹੀਂ ਹੈ, ਕੋਈ ਧਾਰਮਿਕ ਸਥਾਨ ਤੇ ਕਦੀ ਇਦਾਂ ਦਾ ਹੋਇਆ ਨਹੀਂ ਹੈ। ਪਹਿਲਾ ਇਹ ਹਾਦਸਾ ਹੈ ਔਰ ਇਹ ਬੜਾ ਨਿੰਦਨਯੋਗ ਔਰ ਬਹੁਤ ਸ਼ਰਮਨਾਕ ਹਾਦਸਾ ਹੈ।
ਠੀਕ ਹੈ।
मतलब भाई साहब, इनकी
सारी
ऊपर शीशे उसे सारे तोड़ दिए हैं।
मतलब इतना हम लोगों ने कंट्रोल किया, ये सर थे एक, उन्होंने कंट्रोल किया जोहर के वक्त।
जुमे के बाद।
ਇੱਕ ਮਿੰਟ, ਇੱਕ ਮਿੰਟ ਰਾਜੇ, ਇੱਕ ਪਹਿਲੇ ਵੀ ਹੋਇਆ।
जुमे के बाद।
ਇਹ ਥੋੜਾ ਬਹੁਤ ਹੋਇਆ, ਆਈ ਚਲਾਈ ਹੋ ਗਈ।
ਪਹਿਲਾਂ ਵੀ ਹੋਇਆ।
ਬਰਦਾਸ਼ਤ ਕਰ ਲਿਆ।
ਮਗਰ ਇਹਨਾਂ ਨੇ ਉਦੋਂ ਨਮਾਜ਼ ਦਾ ਟਾਈਮ ਸੀ, ਚਲੋ ਇਹਨਾਂ ਨੇ ਰੋਜ਼ਾ ਰੱਖਿਆ ਸੀ, ਸਬਰ ਹੋ ਗਿਆ, ਨਹੀਂ ਤਾਂ ਉਹ 200-400 ਸੀ ਫਿਰ। ਫਿਰ ਇੱਥੇ ਕੀ ਹੋਣਾ ਸੀ?
मैंने भी उनको समझाया कि देख, हम लोग बहुत हैं, मारे जाओगे बेवजह, चले जाओ, चले जाओ, लेकिन
ਆਹੀ ਵਾਲੀ ਵੀਡੀਓ ਜੁਮੇ ਤੋਂ।
ये उस पे पोस्ट हुई है लुधियाना लाइव पे।
हाँ, ਲੁਧਿਆਣਾ।
उस पे ये तो बहुत माइनर है, बहुत माइनर है, ये ट्रेलर भी नहीं है। इतने यहाँ पे आप खड़े नहीं हो सकते थे, यहाँ पे आप खड़े नहीं हो सकते थे, इतने पत्थर बट्टे थे।
ਮੈਂ ਤਾਂ ਉਮੀਦ ਹੀ ਨਹੀਂ ਸੀ ਵੀ ਆਪਣੇ ਸ਼ਹਿਰ 'ਚ ਏਦਾਂ ਦੀ ਗੱਲ ਹੈ, ਬਿਲਕੁਲ ਅਨਐਕਸਪੈਕਟਡ।
ਹਾਂਜੀ ਹਿਮਾਯੂੰ ਸਾਹਿਬ, ਅੱਜ ਇੱਥੇ ਕੋਈ ਸ਼ਰਾਰਤੀ
ਅੱਜ ਇੱਥੇ ਫੋਕਲ ਪੁਆਇੰਟ ਮਸਜਿਦ ਦੇ ਬਾਹਰ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਮਸਜਿਦ ਤੇ ਪਥਰਾਓ ਕੀਤਾ ਗਿਆ, ਨਮਾਜ਼ੀਆਂ ਤੇ ਹਮਲਾ ਕੀਤਾ ਗਿਆ ਹੈ। ਪੁਲਿਸ ਦੇ ਉੱਤੇ ਵੀ ਵਿੱਚ ਹਮਲਾ ਕੀਤਾ ਗਿਆ ਹੈ ਔਰ ਜਦ ਕਿ ਨਮਾਜ਼ੀਆਂ ਵੱਲੋਂ ਜਿਹੜਾ ਹੈ ਉਹਦੇ ਲਈ ਕੋਈ ਜਵਾਬੀ ਕਾਰਵਾਈ ਨਹੀਂ ਕੀਤੀ ਗਈ। ਲੇਕਿਨ ਪੁਲਿਸ ਪ੍ਰਬੰਧ ਜਿਹੜੇ ਸੀ, ਜਿਸ ਵੇਲੇ ਸ਼ੁਰੂ 'ਚ ਹੋਇਆ ਤੇ ਉਸ ਵੇਲੇ ਪੁਲਿਸ ਨੇ ਉਹਨਾਂ ਨੂੰ ਭਜਾ ਦਿੱਤਾ, ਲੇਕਿਨ ਸ਼ਾਮ ਨੂੰ ਉਹਨਾਂ ਨੇ ਦੁਬਾਰਾ ਇੱਦਾਂ ਦਾ ਕੀਤਾ। ਤੇ ਮੈਂ ਸਮਝਦਾ ਲੁਧਿਆਣੇ ਵਰਗੀ ਇੰਡਸਟਰੀਅਲ ਸਟੇਟ ਦੇ ਵਿੱਚ ਐਸੀ ਜਿਹੜੀ ਫਿਰਕਾ ਪ੍ਰਸਤੀ ਜਾਂ ਗੁੰਡਾਗਰਦੀ ਹੈ, ਬੜੀ ਸ਼ਰਮਨਾਕ ਹੈ। ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ ਹੋਣੀ ਚਾਹੀਦੀ।
ਸਰ, ਲੱਗਦਾ ਨਹੀਂ ਕਿਤੇ ਨਾ ਕਿਤੇ ਭਾਈਚਾਰੇ ਨੂੰ ਠੇਸ ਪਹੁੰਚੀ?
ਭਾਈਚਾਰੇ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਤਾਂ ਇਹਨਾਂ ਦਾ ਮੈਂ ਸ਼ੁਕਰਗੁਜ਼ਾਰ ਹਾਂ ਨੂਰੀ ਮਸਜਿਦ ਵਾਲਿਆਂ ਦਾ ਵੀ, ਇੱਥੇ ਦੇ ਸਾਰੇ ਮੁਸਲਮਾਨਾਂ ਦਾ ਵੀ, ਕਿ ਬਿਲਾਲ ਮਸਜਿਦ ਵਾਲਿਆਂ ਦਾ, ਕਿ ਵੀ ਇਹਨਾਂ ਨੇ ਐਡੇ ਵੱਡੇ ਹਾਦਸੇ ਨੂੰ ਤੂਲ ਨਹੀਂ ਦਿੱਤਾ, ਬਲਕਿ ਉਲਟਾ ਉਹਨੂੰ ਸੰਭਾਲਿਆ।
ਬਿਲਾਲ ਮਸਜਿਦ।
ਤੇ ਅਗਰ ਕੋਈ ਹੋਰ ਜਗ੍ਹਾ ਹੁੰਦੀ, ਸ਼ਾਇਦ ਕੋਈ ਬਾਹਰਲਾ ਸੂਬਾ ਹੁੰਦਾ ਤੇ ਲੋਕੀ ਆਪਸ 'ਚ ਲੜਦੇ, ਲੇਕਿਨ ਇਹਨਾਂ ਨੇ ਪੁਲਿਸ ਨੂੰ ਹੀ ਉਹਨੂੰ ਕਾਬੂ ਕਰਨ ਦੇ ਲਈ ਕਿਹਾ। ਆਪਣੇ ਵੱਲੋਂ ਇਹਨਾਂ ਨੇ ਕੋਈ ਕਾਰਵਾਈ ਜਿਹੜੀ ਹੈ ਨਹੀਂ ਕੀਤੀ ਤੇ ਇਹਨਾਂ ਨੇ ਸ਼ਾਂਤੀ ਨੂੰ ਭੰਗ ਨਹੀਂ ਹੋਣ ਦਿੱਤਾ। ਲੇਕਿਨ ਮੈਂ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦਾ, ਭਾਵੇਂ 500 ਬੰਦੇ ਹੈ, ਭਾਵੇਂ 50 ਬੰਦੇ ਹੈ, ਇਕੱਲੇ ਇਕੱਲੇ ਨੂੰ ਚੁਣ ਕੇ ਅੰਦਰ ਦੇਣਾ ਚਾਹੀਦਾ ਤਾਂ ਕਿ ਲੁਧਿਆਣੇ ਦਾ ਮਾਹੌਲ ਜਿਹੜਾ ਕੋਈ ਖਰਾਬ ਕਰਨ ਦੀ ਕੋਸ਼ਿਸ਼ ਨਾ ਕਰੇ।
ਸਿਕਿਉਰਿਟੀ ਪ੍ਰਬੰਧ ਕਿੱਦਾਂ ਦੇਖਦੇ ਹੋ ਲੁਧਿਆਣਾ ਇੱਕ
ਸਿਕਿਉਰਿਟੀ ਪ੍ਰਬੰਧ, ਅਗਰ ਸ਼ੁਰੂ 'ਚ ਕੋਈ ਹਾਦਸਾ ਹੋਇਆ ਤੇ ਉਹਦੇ 'ਚ ਅਗਰ ਪ੍ਰਬੰਧ ਘੱਟ ਸੀਗੇ ਤੇ ਉਸੇ ਵੇਲੇ ਐਸਐਚਓ ਨੂੰ ਵਧਾਉਣੇ ਚਾਹੀਦੇ ਸੀਗੇ। ਸਿਕਿਉਰਿਟੀ ਪ੍ਰਬੰਧ ਨਾਕਾਮ ਸਾਬਤ ਹੋਏ ਹੈ, ਮੁਤੱਲਕਾ ਅਫਸਰ ਦੇ ਖਿਲਾਫ ਵੀ ਕਾਰਵਾਈ ਜਿਹੜੀ ਹੋਣੀ ਚਾਹੀਦੀ ਹੈ।
ਸਰ, ਪੰਜਾਬ ਦੇ ਡੀਜੀਪੀ ਨੂੰ ਵੀ ਚਿੱਠੀ ਵਗੈਰਾ ਦਿੱਤੀ ਗਈ ਹੈ।
ਜੀ, ਡੀਜੀਪੀ ਸਾਹਿਬ ਨਾਲ ਪਰਸੋਂ ਗੱਲ ਹੋਈ ਸੀ। ਅੱਜ ਪੂਰੇ ਪੰਜਾਬ 'ਚ ਬਹੁਤ ਅੱਛੇ ਪ੍ਰਬੰਧ ਸੀ, ਲੋਕਾਂ ਨੇ ਹੋਲੀ ਵੀ ਬੜੇ ਪਿਆਰ ਨਾਲ ਮਨਾਈ, ਜੁਮੇ ਦੀ ਨਮਾਜ਼ ਵੀ ਬੜੀ ਅੱਛੀ ਤਰ੍ਹਾਂ ਹੋਈ ਔਰ ਸਾਨੂੰ ਉਮੀਦ ਹੀ ਨਹੀਂ ਸੀ ਕੋਈ ਕਿ ਵੀ ਲੁਧਿਆਣੇ 'ਚ ਕੁਝ ਐਸਾ ਹੋਏਗਾ। ਔਰ ਇਹਨਾਂ ਮਸਜਿਦਾਂ 'ਚ ਇਹ ਤਾਂ ਸਾਰੀਆਂ ਮਤਲਬ ਆਪਸ 'ਚ ਮਿਲਣ ਜੁਲਣ ਵਾਲੇ ਲੋਕ, ਮੁਹੱਲੇ ਦੀਆਂ ਮਸਜਿਦਾਂ ਹੈਗੀਆਂ ਤੇ ਇੱਥੇ ਤਾਂ ਬਿਲਕੁਲ ਹੀ ਉਮੀਦ ਨਹੀਂ ਸੀ। ਲੇਕਿਨ ਜਿਹੜਾ ਵੀ ਲੋਕਾਂ ਨੇ ਕੀਤਾ ਹੈ, ਪਿੱਛੇ ਕੋਈ ਬਹੁਤ ਵੱਡੀ ਸਾਜ਼ਿਸ਼ ਹੈ, ਇਹਦੇ ਲਈ ਵੱਡੀ ਇਨਕੁਆਇਰੀ ਵੀ ਹੋਣੀ ਚਾਹੀਦੀ।
ਸਰ, ਇਨਕੁਆਇਰੀ ਬਿਠਾਈ ਗਈ, ਜਾਂਚ ਬਿਠਾਈ ਜਾਏਗੀ, ਉਸ ਤੋਂ ਬਾਅਦ ਕੀ ਹੋਏਗਾ?
ਹੋਣਾ ਤਾਂ ਇਹ ਚਾਹੀਦਾ, ਉਸ ਮੁਲਜ਼ਮਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਤਾਂ ਕਿ ਭਾਈਚਾਰਾ ਬਣਿਆ ਰਵੇ ਬਸ।
ਅੰਦਰ ਹੋਣੇ ਚਾਹੀਦੇ ਜੀ ਸਾਰੇ ਨੂੰ, ਸਾਰੇ ਬੰਦੇ ਅੰਦਰ ਜਾਣੇ ਚਾਹੀਦੇ।
ਦੇਖੋ, ਇਹ ਕਿਸੇ ਧਰਮ ਦਾ ਮਸਲਾ ਨਹੀਂ ਹੈ। ਕੁਝ ਲੋਕ ਨਸ਼ੇੜੀ ਹੁੰਦੇ ਜਾਂ ਕੁਝ ਪਲੇਟਡ ਹੁੰਦੇ, ਪਿੱਛੋਂ ਉਹਨਾਂ ਕੋਲੋਂ ਕੋਈ ਕੁਝ ਕਰਾਂਦਾ ਹੈ, ਤੇ ਜਿਹੜੇ ਕਰਾਉਣ ਵਾਲੇ ਲੋਕ ਹੈ ਉਹਨਾਂ ਦੇ ਵੀ ਹੱਥ 'ਚ ਹੱਥਕੜੀਆਂ ਪੈਣੀਆਂ ਚਾਹੀਦੀਆਂ।
ਮਾਨ ਸਾਹਿਬ, ਇਹ ਕਿੰਨੇ ਲੋਕ ਘਾਇਲ ਹੋਏ ਨੇ ਸਾਰੇ?
ਇਹ ਹਜੇ ਨਹੀਂ ਮੈਨੂੰ ਡਿਟੇਲ ਪਤਾ, ਇਹ ਤਾਂ ਪ੍ਰਸ਼ਾਸਨ ਹੀ ਦੱਸੇਗਾ ਤੁਹਾਨੂੰ।